ਲਓ ਜੀ ਦੋਸਤੋ, ਕਮਾਲ ਹੋ ਗਈ। ਪਹਿਲੀ ਇਹ ਵੀਡੀਓ ਹੈ ਜਿਹਦੇ ਵਿੱਚ ਕੁੜੀ ਮੁੰਡੇ ਨੂੰ ਵਿਆਹ ਕੇ ਲਿਆਈ ਹੈ। ਦੇਖ, ਰੁਕ ਜਾਓ, ਰੁਕ ਜਾਓ, ਰੁਕ ਜਾਓ ਬਾਈ। ਆ ਦੇਖੋ ਬਾਈ, ਕੁੜੀ ਨੇ ਨਾਲੇ ਤਾਂ ਲਿਆ ਮੁੰਡੇ ਤੋਂ ਵੀਹ ਲੱਖ ਰੁਪਈਆ ਦਾਜ ਤੇ ਨਾਲੇ ਮੁੰਡੇ ਨੂੰ ਕੁੜੀ ਵਿਆਹ ਕੇ ਲਈ ਹੈ। ਇਹ ਤੁਸੀਂ ਵਿਆਹ ਕੇ ਲਿਆਏ ਮੁੰਡੇ ਨੂੰ ਬਾਈ?
ਹਾਂਜੀ।
ਹੁਣ ਇੱਥੇ ਰਿਹਾ ਕਰੂਗਾ?
ਹਾਂਜੀ।
ਮਤਲਬ ਆਪਦੇ ਸਹੁਰੇ ਘਰੇ ਰਹੂਗਾ?
ਹਾਂਜੀ।
ਇਹ ਬਾਈ ਕਮਾਲ ਹੋ ਗਈ, ਮੈਂ ਪਹਿਲੀ ਵੀਡੀਓ ਦੇਖੀ ਵੀ ਜਿੱਥੇ ਕੁੜੀ ਮੁੰਡੇ ਨੂੰ ਵਿਆਹ ਕੇ ਲਈ ਹੈ। ਅੱਜ ਤੱਕ ਇਹੋ ਜਿਹੀ ਗੱਲਬਾਤ ਹੋਈ ਨਹੀਂ ਵੀ ਮੁੰਡਾ ਕੁੜੀ ਨੂੰ ਵਿਆਹ ਕੇ ਲੈ ਕੇ ਜਾਂਦਾ ਤੇ ਕੁੜੀ ਮੁੰਡੇ ਨੂੰ ਵਿਆਹ ਕੇ ਲੈ। ਕੀ ਕਾਰਨ ਹੈ ਬਾਈ ਇਹ?
ਇਹ ਤਾਂ ਹੋਣਾ ਹੀ ਹੈ ਭਰਾ ਜੀ, ਅੱਜ ਕੱਲ੍ਹ ਕੁੜੀਆਂ ਦੀ ਘਾਟ ਹੋ ਰਹੀ ਹੈ ਤਾਂ ਕਰਕੇ ਹੀ।
ਅੱਛਾ।
ਹਾਂਜੀ।
ਬਾਈ, ਅਹ ਜਦੋਂ ਆਪਾਂ ਮੁੰਡੇ ਮੁੰਡਾ ਕੁੜੀ ਨੂੰ ਵਿਆਹ ਕੇ ਲਿਆਉਂਦਾ, ਕੁੜੀ ਰੋਂਦੀ ਹੁੰਦੀ, ਤੂੰ ਖੁਸ਼ ਹੈ ਬਾਈ, ਕੀ ਚੱਕਰ ਹੈ ਯਾਰ ਕਿੱਧਰ?
ਬਾਈ ਮੈਂ ਤਾਂ ਰਿਸ਼ਤਾ ਹੀ ਮਸਾਂ ਹੋਇਆ ਯਾਰ, ਖੁਸ਼ ਤਾਂ ਹੋਣਾ ਹੀ ਸੀਗਾ। ਮੇਰੀ ਤਾਂ ਉਮਰ ਲੰਘੀ ਜਾਂਦੀ ਹੈ, ਪੈਂਤੀ ਸਾਲਾਂ ਦਾ ਤਾਂ ਹੋ ਗਿਆ ਬਾਈ।
ਅੱਛਾ, ਕਿੰਨੇ ਟਾਈਮ ਬਾਅਦ ਬਾਈ? ਕਿੰਨ ਅੱਛਾ ਜੀ।
ਹਾਂਜੀ।
ਤੇ ਬਾਈ ਕਿੰਨਾ ਕਿੰਨਾ ਦਾਜ ਦਿੱਤਾ ਕੁੜੀ ਵਾਲਿਆਂ ਨੂੰ? ਕਿੰਨੇ ਦਾਜ ਦੇ ਕੇ ਤੁਸੀਂ ਆਏ ਹੋ?
ਅਮ ਬਾਈ ਆਹੀ ਬਸ ਸਾਰਾ ਦਸ ਕੁ ਲੱਖ ਰੁਪਈਆ ਆਏ ਤੇ।
ਤੇ ਵਿਆਹ ਤੇ ਕਿੰਨਾ ਲੱਗਿਆ ਬਾਈ?
ਬਸ ਦਸ ਕੁ ਵਿਆਹ ਤੇ ਲੱਗ ਗਿਆ ਜੀ।
ਆ ਲਓ, ਵੀਹ ਲੱਖ ਰੁਪਏ ਲੈ ਕੇ ਬਾਈ ਕੁੜੀ ਮਤਲਬ ਮੁੰਡੇ ਨੂੰ ਵਿਆਹ ਕੇ ਲਈ ਹੈ। ਕਮਾਲ ਦੀ ਗੱਲ ਹੈ। ਤੇ ਪੂਰੀ ਵੀਡੀਓ ਤੁਸੀਂ ਜੁੜੇ ਰਹੋ, ਪੂਰੀ ਵੀਡੀਓ ਦੇਖਿਓ, ਅਹ ਮੁੰਡੇ ਤੇ ਕੁੜੀ ਦੀ ਕੀ ਕਹਾਣੀ ਹੈ ਤੇ ਕਿੰਨਾ ਖਰਚਾ ਕੀਤਾ। ਕਮਾਲ ਹੋ ਗਈ। ਲਓ ਜੀ ਦੋਸਤੋ, ਇੱਕ ਤੁਹਾਨੂੰ ਦਿਖਾਉਂਦੇ ਆ ਵੀ ਚਮਤਕਾਰ ਵਾਲੀ ਗੱਲ ਹੈ, ਅੱਜ ਤੱਕ ਹੋਇਆ ਨਹੀਂ। ਇਹ ਜਿਹੜੀ ਕੁੜੀ ਹੈ, ਲੋਕ ਮੁੰਡੇ ਕੁੜੀਆਂ ਨੂੰ ਵਿਆਹ ਕੇ ਲਿਆਉਂਦੇ ਤੇ ਕੁੜੀ ਮੁੰਡੇ ਨੂੰ ਵਿਆਹ ਕੇ ਲਈ ਹੈ। ਇਹ ਬਾਈ ਕੀ ਗੱਲ ਹੈ ਬਾਈ, ਦੱਸੋ ਸਾਨੂੰ, ਕਾਰਨ ਦੱਸੋ ਕੀ ਹੈ ਇਹ?
ਬਾਈ ਕਾਰਨ ਇਹੀ ਹੈ ਵੀ ਯਾਨੀ ਕਿ ਕੁੜੀਆਂ ਹੁਣ ਹੈਗੀਆਂ ਨੇ ਬਹੁਤ ਹੀ ਜ਼ਿਆਦਾ ਘੱਟ ਅਤੇ ਮੁੰਡੇ ਹੈਗੇ ਨੇ ਬਹੁਤ ਜ਼ਿਆਦਾ, ਅਤੇ ਕੁੜੀਆਂ ਦੀ ਗ- ਗਿਣਤੀ ਘੱਟ ਹੋਣ ਕਾਰਨ ਇਹਦੇ ਕਰਕੇ ਹੁਣ ਆਉਣ ਵਾਲੇ ਸਮੇਂ 'ਚ ਅੱਗੇ ਅੱਗੇ ਇਹੀ ਕੋਈ ਚੱਲਣਾ ਵੀ ਕੁੜੀਆਂ ਹੀ ਮੁੰਡਿਆਂ ਨੂੰ ਵੀ ਵਿਆਹ ਕੇ ਲਿਜਾਣਗੀਆਂ।
ਹੂੰ ਹੂੰ ਹੁਣ ਤੁਹਾਨੂੰ ਵਿਆਹ ਕੇ ਲੈ ਗਈ ਹੈ ਇਹ?
ਹਾਂਜੀ ਹਾਂਜੀ, ਮੈਨੂੰ ਇਹ ਵਿਆਹ ਕੇ ਲੈ ਕੇ ਆਏ ਜੀ।
ਹਾਂ, ਦੱਸੋ ਬਾਈ, ਅਹ ਤੁਹਾਨੂੰ ਅਹ, ਪਹਿਲਾਂ ਟਾਈਮ ਸੀਗਾ ਵੀ ਮੁੰਡੇ ਕੁੜੀਆਂ ਨੂੰ ਵਿਆਹ ਕੇ ਲੈ ਕੇ ਜਾਂਦੇ ਸੀਗੇ, ਤੁਸੀਂ ਇਹਨਾਂ ਨੂੰ ਵਿਆਹ ਕੇ ਲੈ ਕੇ ਆਏ ਹੋ, ਤੁਹਾਨੂੰ ਕੀ ਲੋੜ ਸੀ? ਤੁਸੀਂ ਇਹਨਾਂ ਨੂੰ ਕਿਉਂ ਵਿਆਹ ਕੇ ਲੈ ਕੇ, ਇਹਨਾਂ ਨੂੰ ਮਹਿਸੂਸ ਕਰਾਇਆ ਵੀ ਜਿਹੜੇ ਲੋਕ ਧੀਆਂ ਨਹੀਂ ਜੰਮਦੇ, ਧੀਆਂ ਨੂੰ ਮਰਵਾਉਂਦੇ ਆ, ਵੀ ਉਹਨਾਂ ਵਾਸਤੇ ਇੱਕ ਇਹ ਕਰਾਰੀ ਚਪੇੜ ਹੈ। ਕੀ ਇਹ ਗੱਲ ਕੀ ਹੋਈ ਹੈ?
ਅੱਜ ਕੱਲ੍ਹ ਜਿਵੇਂ ਜੀ ਹੁਣ ਕੁੜੀਆਂ ਦੀ ਗਿਣਤੀ ਘੱਟ ਰਹੀ ਆ ਅਤੇ ਮੁੰਡਿਆਂ ਦੀ ਆਬਾਦੀ ਵੱਧ ਰਹੀ ਹੈਗੀ।
ਹਾਂ। ਹੂੰ।
ਅਤੇ ਬਸ ਮੈਂ ਸੋ ਇਸ ਕਰਕੇ ਸੋਚਿਆ ਹੀ ਵੀ ਜਿਵੇਂ ਕਿ ਹੁਣ ਕੋਈ ਮੁੰਡੇ ਮਿਲਦੇ ਨਹੀਂ ਜੀ ਇੰਨੇ ਖਾਸ, ਮੁੰਡੇ ਵੀ ਨਹੀਂ ਮਿਲਦੇ ਕੁੜੀਆਂ ਨੂੰ, ਜਿਵੇਂ ਕਿ ਕੁੜੀਆਂ ਦੀ ਗਿਣਤੀ ਘੱਟ ਆ, ਮੁੰਡਿਆਂ ਦੀ ਵੀ ਇੰਨੀ ਖਾਸ ਹੈ ਨਹੀਂ।
ਹੂੰ। ਜੀ। ਹੂੰ।
ਅੱਜ ਕੱਲ੍ਹ ਲੋਕ ਜੰਮਣਾ ਹੀ ਨਹੀਂ ਚਾਹੁੰਦੇ ਜੀ, ਖਰਚੇ ਵੱਧ ਰਹੇ ਨੇ।
ਹੂੰ। ਪਰ ਨਹੀਂ ਭੈਣ ਜੀ, ਜੇ ਦੇਖਿਆ ਜਾਵੇ ਤਾਂ ਮੁੰਡਿਆਂ ਦੀ ਗਿਣਤੀ ਕੁੜੀਆਂ ਦੇ ਨਾਲੋਂ ਬਹੁਤ ਜ਼ਿਆਦਾ ਹੈ। ਤੁਸੀਂ ਤੁਸੀਂ ਕਿੰਨੇ ਅਹ, ਕਿੰਨੇ ਭੈਣ ਭਰਾ ਬਾਈ?
ਅਸੀਂ ਬਾਈ ਜੀ ਨੌ ਭੈਣ ਭਾਈ ਹਾਂ।
ਨੌ ਭੈਣ ਬਾਈ। ਤੇ ਭਰਾ ਕਿ- ਭਰਾ ਕਿੰਨੇ ਆ ਤੁਹਾਡੇ?
ਹਾਂ, ਭਰਾ ਜੀ ਚਾਰ ਆ ਜੀ, ਭੈਣਾਂ ਪੰਜ ਆ ਜੀ।
ਠੀਕ ਹੈ।
ਹਾਂਜੀ।
ਮਤਲਬ ਚਲੋ ਉਸ ਟਾਈਮ ਪੁਰਾਣਾ ਸਮਾਂ ਸੀ ਉਦੋਂ, ਉਦੋਂ ਇਹ ਨਹੀਂ ਰੱਖਦੇ ਸੀ ਫਰਕ ਵੀ ਕੁੜੀਆਂ ਜਾਂ
ਉਹ ਪੁਰਾਣੇ ਸਮੇਂ ਦੀ ਗੱਲ ਹੈ ਜੀ। ਹਾਂ, ਹੁਣ ਮੇਰੇ ਭਾਈਆਂ ਦੇ ਆ, ਮੰਨ ਲਓ ਕਿਤੇ ਮੁੰਡੇ ਦੋ ਆ, ਇੱਕ ਦੇ ਤਿੰਨ ਆ।
ਕੁੜੀ ਕਿਸੇ ਦੇ ਨਹੀਂ, ਕੁੜੀ ਕਿਸੇ ਦੇ ਨਹੀਂ।
ਨਹੀਂ, ਕੁੜੀ ਨਹੀਂ ਹੈਗੀ ਜੀ।
ਦੇਖੋ ਜੀ, ਇਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ, ਇਹਨਾਂ ਦੇ ਨੌ ਭੈਣ ਭਰਾ ਹੈ, ਸੱਚ ਹੈ ਇਹ।
ਤੇ ਇਹਨਾਂ ਦੇ ਚਾਰ ਭਰਾ ਤੇ ਪੰਜ ਭੈਣਾਂ। ਉਦੋਂ ਮੁੰਡਿਆਂ ਕੁੜੀਆਂ 'ਚ ਫਰਕ ਨਹੀਂ ਰੱਖਦੇ ਸੀਗੇ, ਪਰ ਜਿਹੜਾ ਹੁਣ ਇਹਦਾ ਭਰਾ ਹੈ, ਕਿੰਨੇ ਭਰਾ ਹੈ ਤੇਰੇ ਬਾਈ?
ਮੇਰੇ ਚਾਰ ਭਾਈ ਆ ਜੀ।
ਚਾਰ ਭਰਾ, ਤਿੰਨ ਤਿੰਨ ਮੁੰਡੇ ਹੈ।
ਹਾਂਜੀ ਹਾਂਜੀ।
ਕਿਸੇ ਦੇ ਘਰੇ ਕੁੜੀ ਨਹੀਂ, ਕੁੜੀ ਬਾਈ ਕਿੱਥੋਂ ਆਊਗੀ? ਜੇ ਆਪਾਂ ਹੁਣ ਆਪਾਂ ਕਹਿੰਦੇ ਵੀ ਸਾ- ਸਾਡੇ ਘਰੇ ਦਾ ਮੁੰਡਾ ਆਵੇ ਤੇ ਬਗਾਨੇ ਘਰੇ ਕੁੜੀ ਆਵੇ, ਸਾਡੇ ਕੁੜੀ ਆਵੇ ਨਾ, ਤਾਂ ਮੁੰਡਿਆਂ ਨੂੰ ਵੀ ਤਾਂ ਅ, ਅ, ਕੁੜੀਆਂ ਦੀ ਲੋੜ ਹੈ ਨਾ। ਤੇ ਬਾਈ ਹੁਣ ਇਹ ਜਿਵੇਂ ਮੈਂ ਹੁਣ ਵਿਆਹ ਕਰਾਇਆ ਸੀ ਪੰਦਰਾਂ ਸਾਲ ਪਹਿਲਾਂ, ਮੈਂ ਘੱਟੋ ਘੱਟ ਵੀ ਮੈਨੂੰ ਵਧੀਆ ਦਾਜ ਦੇ ਕੇ ਭੇਜਿਆ ਹਨਾ।
ਹਾਂਜੀ।
ਅਸੀਂ ਪੱਤਰਕਾਰ ਹਾਂ, ਸੱਚੀ ਗੱਲ ਦੱਸ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹ ਤੋਂ ਪਹਿਲਾਂ ਕੋਈ ਕਾਰ ਲੈਂਦਾ ਕੋਈ ਵੀਹ ਲੱਖ, ਤੀਹ ਲੱਖ।
ਹਾਂਜੀ।
ਤੁਸੀਂ ਇਹਨਾਂ ਨੂੰ ਦਾਜ ਦਿੱਤਾ ਕਿ ਦਾਜ ਲਿਆ?
ਹਾਂ, ਨਹੀਂ ਜੀ, ਦਾਜ ਅਸੀਂ ਤਾਂ ਦੇ ਕੇ ਲੈ ਕੇ ਆਏ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀ ਜ਼ਮੀਨ ਆਉਂਦੀ ਬਾਈ ਤੁਹਾਨੂੰ?
ਮੈਨੂੰ ਜੀ ਦਸ ਕੁ ਕਿੱਲੇ ਜ਼ਮੀਨ ਦੇ ਆਉਂਦੇ ਆ ਜੀ।
ਅੱਛਾ ਜੀ।
ਅਤੇ ਆਪਾਂ ਜੀ ਵੀ ਮੰਨ ਲਓ ਦਸ ਕੁ ਲੱਖ ਰੁਪਈਆ ਦੇ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਵਿਆਹ ਕੇ ਲੈ ਕੇ।
ਦਾਜ ਵੀ ਦਿੱਤਾ ਤੁਸੀਂ, ਦਾਜ ਵੀ ਦਿੱਤਾ ਤੇ ਤੁਸੀਂ ਜਾ ਵੀ ਰਹੇ ਹੋ।
ਹਾਂਜੀ।
ਤੇ ਬਾਈ ਫਿਰ ਤੁਸੀਂ ਉੱਥੇ ਹੁਣ ਕੀ ਕਰੋਗੇ ਜਿਵੇਂ ਆਪਦੇ ਸਹੁਰੇ ਜਾਂਦੇ ਹੋ?
ਹਾਂਜੀ ਹਾਂਜੀ। ਹੁਣ ਜੀ ਆਹੀ ਸਾਰਾ ਕੁਛ ਜੋ ਵੀ ਘਰ ਦੇ ਕੰਮ ਹੁੰਦੇ ਆ, ਕੱਪੜੇ ਧੋਣੇ, ਭਾਂਡੇ ਮਾਂਜਣੇ, ਜੋ ਵੀ ਹੁਕਮ ਲਾਉਣਗੇ ਉਹੀ ਸਿਰ ਮੱਥੇ ਹੈ ਜੀ, ਕਰਨਾ ਪੈਣਾ ਜੀ।
ਤੇ ਭੈਣ ਜੀ, ਕਿਉਂ ਤੁਸੀਂ ਕਿਉਂ ਕੀਤਾ? ਤੁਹਾਡੇ ਤੁਹਾਡੇ ਦਿਮਾਗ ਦੇ ਵਿੱਚ ਕੀ ਆਇਆ ਵੀ ਮਤਲਬ ਇਹ ਇਹ ਕੁੜੀਆਂ ਦੇ ਉਹਨੂੰ ਹੱਕ ਹੋਣਾ ਚਾਹੀਦਾ ਹੈ। ਕੋਈ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ, ਪਹਿਲਾਂ ਪੇਕੇ ਘਰੇ ਕੰਮ ਕਰਦੀਆਂ, ਫਿਰ ਸਹੁਰੇ ਘਰੇ ਕਰਦੀਆਂ, ਉਹਨਾਂ ਨੂੰ ਕੋਈ ਕੰਮ ਦਾ ਮੁੱਲ ਨਹੀਂ ਹੈ ਨਾ।
ਮੈਂ ਮਾਂ ਪਿਓ ਦੇ ਘਰੇ ਇਕੱਲੀ ਕੁੜੀ ਹਾਂ ਜੀ।
ਜੀ।
ਕੁੜੀਆਂ ਦੀ ਘਾਟ ਕਰਕੇ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਜੀ, ਇਹ ਤਿੰਨ ਛੇ ਸੱਤ ਭਰਾ ਭੈਣ ਭਰਾ ਨੇ ਜੀ।
ਹੂੰ।
ਮੈਂ ਸੋਚਿਆ ਵੀ ਚਲੋ ਮੁੰਡਿਆਂ ਦੀ ਘਾਟ ਹੋ ਰਹੀ ਹੈ, ਮੈਨੂੰ ਇਹ ਮਿਲੇ ਤਾਂ ਮੈਂ ਇਹਨਾਂ ਨੂੰ ਵਿਆਹ ਕੇ ਲਿਆਉਣ ਬਾਰੇ ਸੋਚਿਆ ਜੀ। ਮੈਂ ਇਹਨਾਂ ਨੂੰ ਹੁਣ ਵਿਆਹ ਕੇ ਲੈ ਕੇ ਆਈ ਹਾਂ ਜੀ।
ਹੂੰ। ਲਓ ਬਾਈ, ਤੇ ਬਾਈ ਕੋਈ ਵਿਚੋਲਾ ਪਾਇਆ ਹੋਵੇ, ਵਿਚੋਲੇ ਦਾ ਕੋਈ ਖਰਚਾ ਪਾਣੀ ਜਾਂ ਵਿਆਹ ਸ਼ਾਦੀ ਦਾ ਉਹ ਤਾਂ ਸਾਰਾ
ਹਾਂਜੀ।
ਹੈਗੇ ਨੇ ਸਾਡੇ, ਹੈਗੇ ਆ, ਹਾਂਜੀ,
ਤੁਸੀਂ ਕੀਤਾ ਬਾਈ ਹੈ?
ਹਾਂਜੀ।
ਵਿਚੋਲਾ ਹੈਗਾ ਜੀ।
ਵਿਚੋਲਾ ਹੈਗਾ।
ਹਾਂਜੀ।
ਤੇ ਵਿਚੋਲਾ ਤੁਹਾਨੂੰ ਮਿਲਾਵਾਂਗੇ। ਵਿਚੋਲਾ ਜੀ ਆਓ, ਮਾੜਾ ਜਿਹਾ ਬੱਚਾ ਆਓ।
ਹਾਂਜੀ, ਵਿਚੋਲਾ ਸਾਹਿਬ ਜੀ ਆਓ। ਆ ਵਿਚੋਲਾ ਸਾਹਿਬ ਨੂੰ ਵੀ ਪੱਚੀ ਹਜ਼ਾਰ ਰੁਪਈਆ ਦਿੱਤਾ ਜੀ।
ਆਓ ਜੀ ਆਓ। ਅੱਛਾ, ਤੁਸੀਂ ਕੀਤਾ ਹੈ। ਹੋਰ ਠੀਕ ਹੋ ਵਿਚੋਲਾ ਜੀ?
ਹਾਂਜੀ ਹਾਂਜੀ। ਉਹ ਵੀ ਮੈਂ ਹੀ ਦਿੱਤਾ ਜੀ।
ਬਾਈ ਯਾਰ ਕਮਾਲ ਹੋ ਗਈ ਯਾਰ, ਪਹਿਲਾਂ ਅਹ, ਕੁੜੀਆਂ ਨੂੰ ਮੁੰਡੇ ਵਿਆਹ ਕੇ ਲੈ ਕੇ ਜਾਂਦੇ ਸੀ, ਦਾਜ ਲੈਂਦੇ ਸੀ, ਹੁਣ ਦਾਜ ਦਿੰਦੇ ਐ। ਕੀ ਯਾਰ ਕਿਉਂ ਇਹੋ ਜਿਹੀ ਇਹੋ ਜਿਹੇ ਕੀ ਹਾਲਾਤ ਆ ਗਏ ਵੀ ਕੁੜੀਆਂ ਨੂੰ ਅਹ, ਦਾਜ ਵੀ ਦੇਣਾ ਪੈ ਰਿਹਾ ਹੈ ਤੇ ਕੁੜੀਆਂ ਦੇ ਨਾਲ ਜਾਂਦੇ ਵੀ ਹੈ ਵਿਆਹ ਕੇ?
ਆ ਦੇਖੋ ਜੀ, ਇਹਦੀ ਉਮਰ ਦੇਖੋ, ਉਮਰ ਇਹਦੀ ਟੱਪੀ ਜਾਂਦੀ, ਕੁੜੀਆਂ ਕੁੜੀਆਂ ਘੱਟ ਆ, ਮੁੰਡੇ ਜ਼ਿਆਦੇ ਆ, ਤੇ ਇਸ ਕਰਕੇ ਇਹਦਾ ਰਿਸ਼ਤਾ ਕਰਾਇਆ ਪੈਸੇ ਦੇ ਮਗਰ।
ਉਹ ਟੱਪੀ ਜਾਂਦੀ ਹੈ। ਹੂੰ ਜੀ। ਪੈਸੇ, ਠੀਕ ਹੈ ਜੀ।
ਜੀ, ਦੇ ਕੇ ਦੇ ਕੇ ਮੁੰਡੇ ਨੇ ਦਾਜ ਦਿੱਤਾ ਆਪ ਕੁੜੀ ਨੂੰ।
ਪੈਸੇ ਦੇ ਕੇ ਦਸ ਅਹ, ਦਾਜ 'ਚ ਬਾਈ ਕਿੰਨਾ? ਦਸ ਲੱਖ ਰੁਪਈਆ।
ਹਾਂਜੀ ਹਾਂਜੀ।
ਹਾਂ, ਟੋਟਲ ਸਮਾਨ ਦਿੱਤਾ ਜੀ ਪੂਰਾ ਟੋਟਲ।
ਠੀਕ ਹੈ ਜੀ, ਟੋਟਲ ਸਮਾਨ। ਤੇ ਬਾਈ ਖਰਚਾ ਕਿੰਨਾ ਆ ਗਿਆ ਵਿਆਹ ਤੇ?
ਖਰਚਾ ਦੱਸੋ।
ਖਰਚਾ ਖਰਚਾ
ਦਸ ਜੀ ਆ ਗਿਆ ਹੋਣਾ ਜੀ ਵੀਹ ਕੁ ਲੱਖ ਰੁਪਈਆ ਸਾਰਾ ਸਣੇ ਵਿਚੋਲੇ ਵਿਚੋਲੇ ਦਾ ਪਾ ਕੇ ਜੀ, ਲੀੜਾ ਕੱਪੜਾ ਬਣਾ ਕੇ, ਜੋ ਬੈੱਡ ਬੁੱਡ ਸਭ ਕੁਛ ਕਰਕੇ ਜੀ ਵੀਹ ਕੁ ਲੱਖ ਰੁਪਈਆ ਖਰਚਾ ਮੰਨ ਲਓ ਵੀ ਆ ਗਿਆ ਜੀ।
ਹੁਣ ਬਾਈ ਤੁਸੀਂ ਨੌਕਰ ਰੱਖੋਗੇ ਕਿ ਇਹਦੋਂ ਹੀ ਕੰਮ ਕਰਾਓਗੇ?
ਨੌਕਰ ਵਾਲੀ ਤਾਂ ਕੋਈ ਗੱਲ ਨਹੀਂ ਜੀ, ਪਰ ਊਂ ਮੈਂ ਜਿਵੇਂ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਵਿਆਹ ਕੇ ਲਿਆਈ ਹਾਂ, ਪਰ ਉਹ ਅੱਗੇ ਇਹਨਾਂ ਦੀ ਮਰਜ਼ੀ ਆ ਕੰਮ ਕਰਨਾ।
ਇਹ ਦੇਖੋ ਬਾਈ, ਇਹ ਨਾ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਆਪਾਂ ਕੁੜੀਆਂ ਜੰਮਣ ਤੋਂ ਬਾਹਲਾ ਅੰਗਰੇਜ਼ ਕਰੀ ਜਾਂਦੇ ਹਾਂ ਤੇ ਕੁੜੀਆਂ ਨੂੰ ਆਪਾਂ ਧੀਆਂ ਨੂੰ ਘਰੇ ਵਾੜ ਕੇ ਖੁਸ਼ ਹੀ ਨਹੀਂ, ਹਨਾ? ਇਹ ਬਾਈ ਆਉਣ ਵਾਲੇ ਸਮੇਂ 'ਚ ਕੀ ਹੋਊਗਾ ਜੇ ਕੁੜੀਆਂ ਹੀ ਖਤਮ ਹੋ ਗਈਆਂ ਤਾਂ ਤੁਹਾਨੂੰ ਲੱਗਦਾ ਵੀ ਵੀ ਆਪਣਾ
ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇਸ ਹਿਸਾਬ ਨਾਲ ਤਾਂ ਸਭ ਕੁਝ ਖਤਮ ਹੋ ਜੂ।
ਹਨਾ ਬਾਈ, ਕੀ ਚੱਕਰ ਹੈ ਯਾਰ?
ਇਹ ਮੰਨ ਲਓ ਇਹ
ਜਿਹੜੇ ਹਿਸਾਬ ਨਾਲ ਕੁੜੀਆਂ ਦੀ ਘਾਟ ਹੋ ਰਹੀ ਹੈ, ਇਸ ਹਿਸਾਬ ਨਾਲ ਤਾਂ ਜਿਵੇਂ ਹੁਣ ਹੋਰ ਹੋਣ ਲੱਗ ਰਿਹਾ ਜੀ ਕਿਸੇ ਕਿਸੇ ਨਾਲ, ਜਿਵੇਂ ਕੁੜੀਆਂ ਮੁੰਡੇ ਵਿਆਹ ਕੇ ਲਿਆਉਂਦੀਆਂ ਨੇ, ਇਹੀ ਹੋਊਗਾ ਜੀ ਅੱਗੇ ਜਾ ਕੇ ਵੀ।
ਜੀ
ਅੱਜ ਕੱਲ੍ਹ ਤਾਂ ਕੋਈ ਕੋਈ ਵੀ ਕਿਤੇ ਕਿਤੇ, ਜਿਵੇਂ ਹੁਣ ਅਸੀਂ ਕਰਵਾਇਆ ਜੀ, ਅੱਗੇ ਜਾ ਕੇ ਬਸ ਐਂ ਹੀ ਚੱਲ ਪਊਗਾ ਜੀ।
ਇਹਨਾਂ ਦੀ ਵੀ ਮਜਬੂਰੀ ਸੀ ਇੱਕ ਜੀ, ਤੇ ਇਕੱਲੀ ਇਕੱਲੀ ਕੁੜੀਆਂ, ਮਾਂ ਪਿਓ ਬੁੜੇ ਹੋ ਗਏ, ਇਸੇ ਕਰਕੇ ਪੈਸਾ ਉਹਨਾਂ ਕੋਲ ਪੈਸਾ, ਇਹਨਾਂ ਨੂੰ ਕੁੜੀ ਦੀ ਲੋੜ ਸੀਗੀ।
ਜੀ। ਪਰ ਬਾਈ ਉਹਨੂੰ ਕੁੜੀ ਨਹੀਂ ਮਿਲੀ ਨਾ, ਕੁੜੀਆਂ ਹੈ ਹੀ ਨਹੀਂ।
ਹਾਂਜੀ ਗੱਲ ਹਾਂਜੀ,
ਹਾਂਜੀ।
ਬਾਈ ਕਿੰਨੇ ਸਾਲ ਹੋ ਗਏ ਤੈਨੂੰ ਸਟਰਗਲ ਕਰਦਿਆਂ ਨੂੰ? ਥੋੜੀ ਹੁਣ ਮਤਲਬ ਵੀ ਉਮਰ ਕਿੰਨੀ ਹੈ ਤੁਹਾਡੀ?
ਬਾਈ ਜੀ, ਇਹ ਹੁਣ ਤੀਹ ਤੋਂ ਪਲੱਸ ਹੀ ਹੋਊਗੀ।
ਪੈਂਤੀ ਸਾਲ ਦੀ ਉਮਰ ਹੈਗੀ ਹੈ।
ਹਾਂਜੀ ਹਾਂਜੀ
ਤੇ ਕੁੜੀ ਅ, ਮਤਲਬ ਕੁੜੀ ਦੀ ਉਮਰ ਤਾਂ ਮੈਨੂੰ ਥੋੜੀ ਥੋੜੀ ਲੱਗਦੀ, ਥੋੜੀ ਉਮਰ ਕਿੰਨੀ ਹੈ ਜੀ?
ਹਾਂਜੀ।
ਮੇਰੀ ਉਮਰ ਪੱਚੀ ਸਾਲ।
ਪੱਚੀ ਸਾਲ ਉਮਰ ਹੈ ਜੀ। ਤੇ ਦੇਖੋ ਬਾਈ, ਤੁਸੀਂ ਕਿੰਨਾ ਕੁ ਮਤਲਬ ਸੰਘਰਸ਼ ਕੀਤਾ ਵੀ?
ਸੰਘਰਸ਼ ਬਹੁਤ ਕੀਤਾ ਜੀ, ਬੜੇ ਵਿਚੋਲਿਆਂ ਨੂੰ ਮੁਰਗੇ ਖਵਾਏ ਜੀ। ਇਹ ਤਾਂ ਵੈਸੇ ਵਿਚੋਲੇ ਵਧੀਆ ਨੇ, ਤੇ ਵੈਸੇ ਬ- ਬੜੇ ਵਿਚੋਲਿਆਂ ਨੂੰ ਮੁਰਗੇ ਖਵਾਏ, ਬੋਤਲਾਂ ਪਿਆਈਆਂ, ਤੇ ਪਰ ਖਾ ਪੀ ਕੇ ਤੁਰ ਜਾਂਦੇ ਜੀ, ਕਹਿੰਦੇ ਕੋਈ ਨਹੀਂ ਤੁਹਾਨੂੰ ਦੱਸਦੇ ਆ ਪੱਕੀ ਗੱਲ।
ਠੀਕ ਹੈ ਜੀ। ਹੂੰ
ਤੇ ਪੱਕੀ ਗੱਲ ਅੱਜ ਤੱਕਰ ਕਿਸੇ ਨੇ ਦੱਸੀ ਨਹੀਂ, ਪਰ ਬਾਈ ਜੀ ਨੇ ਫਿਰ ਵੀ ਸਾਡਾ ਚਲੋ ਦਰਦ ਸਮਝਿਆ।
ਹੂੰ
ਚੱਲ ਜਿਵੇਂ ਵੀ ਆਪਣਾ ਰੋਟੀ ਪੱਕਦੀ ਹੋ ਗਈ ਹੈ ਜੀ।
ਆਪਾਂ ਤਾਂ ਜੀ ਇੰਨੇ ਰਿਸ਼ਤੇ ਕਰਾਇਆ, ਬਹੁਤ ਵਧੀਆ
ਬਾਈ ਯਾਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਬਹੁਤ ਮਤਲਬ ਮੰਦ- ਮੰਦਭਾਗੇ ਹੋ ਰਹੇ ਹੈ, ਲੋਕ ਧੀਆਂ ਜੰਮਣ ਤੋਂ ਡਰੀ ਜਾਂਦੇ ਹੈ। ਇਹ ਇਹਦੇ ਬਾਈ ਕਸੂਰਵਾਰ ਤੁਸੀਂ ਹੋਰ ਕਿਹਨੂੰ ਕਹਿੰਦੇ ਹੋ? ਚਲੋ ਆਪਾਂ ਤਾਂ ਕਸੂਰਵਾਰ ਹੈਗੇ ਹੀ ਹੈ, ਆਪਾਂ ਕੁੜੀਆਂ ਨੂੰ।
ਇਹਦੇ ਵਿੱਚ ਬਾਈ ਜੀ ਡਾਕਟਰ ਆ ਜਿਹੜੇ, ਉਹ ਸਭ ਤੋਂ ਵੱਧ ਕਸੂਰਵਾਰ ਹੈਗੇ ਆ, ਜੋ ਕਿ ਵਾਸ਼ਨ ਕਰਦੇ ਆ, ਸਕੈਨ ਕਰਦੇ ਆ, ਵੀ ਧੀਆਂ ਨੂੰ ਜਿਹੜਾ ਕੁੱਖ ਦੇ ਵਿੱਚ ਹੀ ਮਾਰਿਆ ਜਾਂਦਾ।
ਹੂੰ ਹੂੰ
ਸਭ ਤੋਂ ਵੱਧ ਕਸੂਰਵਾਰ ਜਿਹਨੂੰ ਆਪਾਂ ਰੱਬ ਮੰਨਦੇ ਆ, ਮੈਂ ਉਹਨਾਂ ਨੂੰ ਸਭ ਤੋਂ ਵੀ ਯਾਨੀ ਕਿ ਕਸੂਰਵਾਰ। ਠੀਕ ਹੈ, ਕਸੂਰਵਾਰ ਮਾਪੇ ਵੀ ਹੁੰਦੇ ਆ, ਪਰ ਉਹ ਕਿਸੇ ਨਾ ਕਿਸੇ ਥਾਂ ਤੇ ਮਜਬੂਰ ਹੁੰਦੇ ਆ, ਪਰ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਮੈਨੂੰ ਡਾਕਟਰ ਦਾ ਲੱਗਦਾ।
ਪਰ
ਡਾਕਟਰ
ਪਰ ਮੈਨੂੰ ਇਦਾਂ ਲੱਗਦਾ ਵੀ ਔਰਤ ਹੀ ਔਰਤ ਦੀ ਦੁਸ਼ਮਣ ਹੈ।
ਦੱਸਣਾ ਸਹੀ ਹੈ ਬਾਈ। ਬਾਈ ਇੱਕ ਹੋਰ ਹੈ, ਕਹਿੰਦੇ ਵੀ ਇਹ ਇੱਕ ਕੋਡ ਵਾਰਡ ਹੁੰਦਾ ਡਾਕਟਰਾਂ ਦਾ, ਉੱਥੇ ਲਿਖਿਆ ਹੁੰਦਾ ਵੀ ਇੱਥੇ ਅਹ, ਬੱਚਾ ਟੈਸਟ ਕਰਵਾਉਣਾ ਸਖਤ ਮਨਾ ਹੈ। ਉਹ ਇੱਕ ਕਹਿੰਦੇ ਅਹ, ਕੀ ਹੈਗਾ, ਕਹਿ ਸਕਦੇ ਵੀ ਇੱਕ
ਉਹ ਤਾਂ ਇੱਕ ਸਟਿੱਕਰ ਹੀ ਸਮਝ ਸਕਦੇ ਆ ਬਸ।
ਸਟਿੱਕਰ ਹੈ, ਜਿੱਥੇ ਉਹ ਲੱਗਿਆ ਹੁੰਦਾ ਤੇ ਉੱਥੇ ਮਤਲਬ ਹੁੰਦੀ ਹੈ, ਉੱਥੇ ਬ- ਬੱਚੇ ਦੀ ਜਾਂਚ ਉੱਥੇ ਹੁੰਦੀ ਹੈ।
ਹੁੰਦਾ ਉਹ ਪੱਕਾ ਵੀ ਯਾਨੀ ਕਿ ਉਹ ਤਾਂ ਇੱਕ ਨਿਸ਼ਾਨੀ ਆ ਜੀ।
ਕੋ ਕੋ ਕੋਡ ਵਾਰਡ ਨਿਸ਼ਾਨੀ ਹੈ।
ਹਾਂਜੀ, ਕੋਡਵਾਰ ਨਿਸ਼ਾਨੀ।
ਬਾਈ ਇਹ ਇਹ ਸਰਕਾਰਾਂ ਖਤਮ ਕਿਉਂ ਨਹੀਂ ਕਰ ਰਹੀਆਂ, ਕੀ ਚੱਕਰ ਹੈ?
ਸਰਕਾਰਾਂ ਤਾਂ ਕੁਝ ਕਹਿ ਨਹੀਂ ਸਕਦੇ ਵੀ ਕਿਉਂ ਨਹੀਂ ਖਤਮ ਕਰ ਰਹੀਆਂ, ਪਰ ਇਹ ਸਾਰਿਆਂ ਨੂੰ ਆਪਾਂ ਨੂੰ ਹੀ ਲੋਕਾਂ ਨੂੰ ਜਾਗਰਤ ਹੋਣਾ ਪੈਣਾ ਤਾਂ ਕਿ ਆਪਾਂ ਕੁਝ ਸਾਰੇ ਕਰ ਸਕੀਏ।
ਹੂੰ
ਨਹੀਂ ਸਰਕਾਰਾਂ ਕਰ ਸਕਦੀਆਂ ਤੇ ਆਪਾਂ ਕੁਝ ਕਰ ਸਕੀਏ।
ਸਰਕਾਰਾਂ ਵੀ ਉਹਨਾਂ ਦੇ ਸਿਰ ਤੋਂ ਹੀ ਚੱਲਦੀਆਂ ਜੀ, ਦੇਖਿਆ ਜਾਵੇ ਤਾਂ।
ਬਾਈ ਇਹ ਕਮਾਲ ਹੋ ਗਈ ਯਾਰ ਵੀ ਇੱਕ ਕੁੜੀ ਇੱਕ ਮੁੰਡੇ ਨੂੰ ਵਿਆਹ ਕੇ ਲੈ ਕੇ ਗਈ ਹੈ ਯਾਰ। ਮਤਲਬ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੀ ਇਹੀ ਇਹੀ ਕੁਛ ਹੋਊਗਾ?
ਹਾਂਜੀ।
ਜਦੋਂ ਕੁੜੀਆਂ ਦੀ ਘਾਟ ਹੋਊਗੀ ਜੀ, ਫਿਰ ਤਾਂ ਹੋਊਗਾ ਹੀ ਕੁਛ। ਮਾਂ ਪਿਓ ਕੁੱਖ 'ਚ ਹੀ ਕਤਲ ਕਰੀ ਜਾਂਦੇ, ਜੇ ਕਿਸੇ ਦੇ ਦੋ ਹੋ ਗਈਆਂ, ਤੀਜੀ ਧੀ ਤਾਂ ਜੰਮਦੇ ਨਹੀਂ ਜੀ। ਜੰਮਣ
ਬਾਈ ਕੀ ਕਾਰਨ ਹੈ? ਲੋਕ ਕਹਿੰਦੇ ਕੁੜੀਆਂ ਜੇ ਹੋ ਜਾਣ ਤਾਂ ਪੱਗ ਦੇ ਦਾਗ ਲੱਗ ਜਾਂਦਾ, ਆਪਾਂ ਨੂੰ ਫਿਕਰ ਰਹਿੰਦਾ ਹੈ ਵੀ ਕਿਹੋ ਜਿਹੀ ਜੰਮੂ ਜੇ ਉਹ। ਇਹ ਗੱਲਾਂ ਨੂੰ ਤੁਸੀਂ ਸਹੀ ਸਮਝਦੇ ਹੋ ਕਿ ਵੀਰੇ? ਮੈਂ ਇਹ ਚੀਜ਼ ਨੂੰ ਨਾਲ ਸਹਿਮਤ ਨਹੀਂ।
ਕੁਛ ਤਾਂ ਮਾਂ ਪਿਓ ਬਦਨਾਮੀ ਤੋਂ ਡਰਦੇ ਆ ਜੀ, ਵੱਡੀ ਹੋ ਕੇ ਵੀ ਸਾਡੀ ਪੱਗ ਨੂੰ ਦਾਗ ਨਾ ਲੱਗ ਜੇ।
ਨਹੀਂ ਬਾਈ, ਪੱਗ ਨੂੰ ਦਾਗ ਦੀ ਗੱਲ ਕਰੀਏ ਫਿਰ ਮੁੰਡੇ ਕਿਹੜਾ ਦੁੱਧ ਧੋਤੇ ਆ? ਜੇ ਮੁੰਡਾ ਕੋਈ ਗਲਤੀ ਕਰਦਾ ਹੈ।
ਸਮਾਂ ਟਾਈਮ ਮਾੜਾ ਜੀ, ਬੱਚੇ ਦਾ ਕੀ ਪਤਾ ਕਿਹੋ ਜਿਹਾ ਹੋਵੇ, ਤਾਂ ਕਰਕੇ ਕੁਛ ਦਾਜ ਦਾਜ ਤੋਂ ਡਰਦੇ ਆ ਜੀ।
ਨਹੀਂ ਬਾਈ, ਇਹ ਗੱਲ ਠੀਕ ਹੈ ਵੀ ਆਪਾਂ ਦਾਜ ਕਰਕੇ ਜਾਂ ਅੱਗੋਂ ਕਿਹੋ ਜਿਹਾ ਮੁੰਡਾ ਮਿਲਦਾ, ਉਹ ਗੱਲ ਵੱਖਰੀ ਹੈ। ਪਰ ਜੇ ਦੇਖੀਏ ਵੀ ਜਦ ਮੁੰਡਾ ਜੰਮੂ, ਮੁੰਡਾ ਵੀ ਤਾਂ ਕੋਈ ਲ- ਲਾਂਭਾ ਖੱਟ ਸਕਦਾ ਹੈ ਨਾ।
ਜੀ।
ਤੇ ਮੁੰ- ਜੇ ਕੁੜੀ ਮੁੰਡਾ ਕੋਈ ਗਲਤ ਕੰਮ ਕਰਦਾ ਤੇ ਕੁੜੀ ਨੂੰ ਤਾਂ ਉਹਨਾਂ ਅਧਿਕਾਰ ਹੈਗਾ ਹੈ।
ਹੁਣ ਜਿਸ ਤਰ੍ਹਾਂ ਮੁੰਡੇ ਘਟੇ ਆ, ਮੰਨ ਲਓ ਮੁੰਡੇ ਨਸ਼ੇ ਤੇ ਚਿੱਟੇ ਤੇ ਲੱਗੇ ਹੋਏ ਆ, ਉਹ ਮੁੰਡੇ ਮੰਨ ਲਓ ਕੁੜੀਆਂ ਨਾਲੋਂ ਵੀ ਮਾੜੇ ਆ।
ਹਾਂ।
ਉਹ ਮੁੰਡੇ ਜਿਹੜੇ ਮੁੰ- ਮੁੰਡੇ ਨਸ਼ਾ ਕਰ ਰਿਹਾ, ਚਿੱਟਾ ਲਾ ਰਿਹਾ ਜਾਂ ਕੁਛ ਵੀ ਕਰ ਰਿਹਾ, ਉਹ ਕੁੜੀਆਂ ਨਾਲੋਂ ਵੀ ਵੱਧ ਮਾੜੇ ਆ, ਉਦੋਂ ਵੱਧ ਬਦਨਾਮੀ ਕਰਦੇ ਆ।
ਹਾਂ।
ਉਹਨਾਂ ਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ।
ਮੁੰਡਿਆਂ ਨਾਲੋਂ ਦਸ ਗੁਣਾ ਜ਼ਿਆਦਾ ਨਸ਼ੇ ਅਹ, ਲੋਕ ਕਹਿੰਦੇ ਕੁੜੀਆਂ ਕਰਦੀਆਂ, ਪਰ ਮੈਂ ਇਹ ਚੀਜ਼ ਨਾਲ ਐਗਰੀ ਨਹੀਂ ਨਾ।
ਚਲੋ ਜੇ ਨਹੀਂ ਜੀ,
ਹਾਂ, ਤੁਸੀਂ ਤੁਸੀਂ ਬਾਈ ਤੁਹਾਨੂੰ ਕਿੰਨਾ, ਤੁਹਾਡੀ ਏਜ ਪੱਚੀ ਸਾਲ ਹੋ ਗਈ, ਤੁਸੀਂ ਕੋਈ ਨਸ਼ੇ ਨੂੰ ਸੇਵਨ ਕਰਕੇ ਦੇਖਿਆ ਅਜੇ ਤੱਕ?
ਨਹੀਂ ਜੀ।
ਫਿਰ ਆਪਾਂ ਕਿਵੇਂ ਕਹਿੰਦਾਂਗੇ ਵੀ ਤੁਸੀਂ ਮਤਲਬ ਅਹ, ਕੁੜੀਆਂ ਨੂੰ ਮ- ਮ- ਆ ਸਾਰੀਆਂ ਨਹੀਂ ਨਾ।
ਕੁਛ ਕੁੜੀਆਂ ਹੁੰਦੀਆਂ ਨੇ ਜੀ ਕਈਆਂ ਨੂੰ। ਹਾਂਜੀ, ਕੁਛ ਕੁੜੀਆਂ ਹੁੰਦੀਆਂ ਨੇ।
ਤੁਸੀਂ ਬਾਈ ਕੋਈ ਅਹ, ਦਾਰੂ ਪਿਆਲਾ ਕੋਈ
ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਜੀ, ਸਾਰਿਆਂ ਨੂੰ ਨਹੀਂ ਕਹਿ।
ਨਹੀਂ ਨਹੀਂ ਜੀ, ਨਹੀਂ ਜੀ।
ਕੋਈ ਨਸ਼ਾ ਕੋਈ ਨਹੀਂ ਕਰਦੇ ਤੁਸੀਂ ਨਾ? ਲਓ ਜੀ ਬਾਈ, ਇਹ ਜਿਵੇਂ ਹੁਣ ਕੁੜੀ ਦੀ ਉਮਰ ਦਾ ਇੰਨਾ ਫਰਕ ਹੈ, ਉਹ ਪੱਚੀ ਸਾਲ ਹੈ ਤੇ ਉਹ ਪੈਂਤੀ ਸਾਲ ਹੈ। ਤੁਹਾਨੂੰ ਵੀ ਬਾਈ ਕੋਈ ਇਹੋ ਜਿਹਾ ਵੈਸ਼ਨੂੰ ਬੰਦਾ ਨਹੀਂ ਮਿਲਿਆ ਜਿਹਦੇ ਕਰਕੇ ਤੁਸੀਂ ਮਤਲਬ ਆਪਣੀ ਵੱਡੀ ਉਮਰ ਦੇ ਨਾਲ ਵਿਆਹ ਕਰਵਾ ਰਹੇ ਹੋ?
ਹਾਂਜੀ।
ਠੀਕ ਹੈ। ਤੁਸੀਂ ਕੀ ਕੀ ਕੀ, ਅਹ, ਕਿੱਥੇ ਕਿੱਥੇ ਗਏ? ਅਹ, ਤੁਸੀਂ ਵੀ ਹੱਥ ਪੈਰ ਮਾਰੇ, ਤੁਸੀਂ ਵੀ ਮੁੰਡੇ ਭਾਲੇ ਹੈ ਵੀ ਤੁਹਾਨੂੰ ਵੀ ਕੋਈ ਚੰਗਾ ਮੁੰਡਾ ਭਾਲਣ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਡੇ ਮਾਂ ਪਿਓ ਨੇ?
ਕੋਸ਼ਿਸ਼ ਤਾਂ ਕੀਤੀ ਸੀ ਜੀ, ਪਰ ਇਹੋ ਜਿਹੇ ਨਹੀਂ ਮਿਲੇ ਸੀ। ਕੋਈ ਨਸ਼ਾ ਕਰਦਾ ਸੀ, ਕੋਈ ਕੋਈ ਟੀਕੇ ਲਾਉਂਦਾ ਸੀ, ਕੋਈ ਦਾਰੂ ਪੀਂਦਾ ਸੀ, ਕੋਈ ਕੁਛ, ਸਾਰੇ ਨਸ਼ੇੜੀ ਮਿਲੇ ਸੀ ਜੀ। ਇਹ ਮੈਨੂੰ ਵਧੀਆ ਲੱਗੇ ਤਾਂ ਮੈਂ ਇਹਨਾਂ ਨੂੰ ਬਸ ਵਿਆਹ ਕੇ ਲਿਆਉਣ ਬਾਰੇ ਸੋਚ ਲਿਆ।
ਜੀ। ਸੋ ਬਾਈ ਕਹਿੰਦੇ ਵੀ ਉਮਰਾਂ 'ਚ ਕੁਛ ਨਹੀਂ ਰੱਖਿਆ ਤੇ ਇਹ ਬਾਈ ਨਾਲ ਤਾਂ ਵਿਆਹ ਕਰਾਇਆ ਵੀ ਬਾਈ ਦੀ ਉਮਰ ਚਾਲੀ ਪੈਂਤੀ ਸਾਲ ਜ਼ਰੂਰ ਹੈ, ਪਰ ਬਾਈ ਨੇ ਜ਼ਿੰਦਗੀ 'ਚ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ। ਅਹ ਬਾਈ ਤੁਸੀਂ ਇਹ ਤੋਂ ਪਹਿਲਾਂ ਕਿੰਨੇ ਕੁ ਰਿਸ਼ਤੇ ਕਰਵਾਏ ਆ? ਮਤਲਬ ਉਹਨਾਂ 'ਚ ਕੋਈ ਲਾਂਭਾ ਆਇਆ ਹੋਵੇ, ਕੋਈ ਨਸ਼ੇ ਵਾਲਾ, ਚਿੱਟੇ ਵਾਲਾ?
ਬਹੁਤ ਰਸਤੇ ਜੀ, ਕੋਈ ਲਾਂਭਾ ਨਹੀਂ ਆਇਆ।
ਜੀ।
ਪੂਰਾ ਟਿੱਬਿਆਂ ਤੇ ਪਾਣੀ ਚਾੜਿਆ, ਸਾਡੀ ਜ਼ਿੰਮੇਵਾਰੀ ਹੁੰਦੀ ਆ, ਪੂਰੀ ਜ਼ਿੰਮੇਵਾਰੀ ਆਪਣੀ।
ਹੂੰ। ਜੀ। ਬਾਈ ਇੱਕ ਇਹਨੇ ਤੁਹਾਡੇ ਪਿੰਡ ਮੁੰਡਾ ਵੀ ਸੀ, ਉਹਦੇ ਕੋਲੇ ਚਾਲੀ ਕਿੱਲੇ ਜ਼ਮੀਨ ਸੀ ਤੇ ਤੁਹਾਡੇ ਕੋਲੇ ਉਸ ਟਾਈਮ ਊੜਾ ਨਹੀਂ ਸੀ। ਉਹ ਚਾਲੀ ਦੇ ਚਾਲੀ ਵੇਚ ਕੇ ਖਾ ਗਿਆ ਤੇ ਤੁਸੀਂ ਦਸ ਕਿੱਲੇ ਬਣਾ ਲਏ। ਉਹਦੇ ਬਾਰੇ ਚਾਨਣਾ ਜ਼ਰੂਰ ਪਾਓ।
ਹਾਂਜੀ ਹਾਂਜੀ, ਉਹ ਤਾਂ ਹੈ ਜੀ। ਉਹ ਜੀ ਜਦੋਂ, ਹਾਂ, ਉਹ ਜੇ ਆਪਾਂ ਕੋਈ ਵੀ ਅਯਾਸ਼ੀ ਕਰਾਂਗੇ ਜੀ, ਕੋਈ ਗਲਤ ਕੰਮ ਜਾਂ ਨਸ਼ਾ ਕੁਛ ਕਰਾਂਗੇ, ਉਹ ਚਾਹੇ ਚਾਲੀ ਦੀ ਬਜਾਏ ਸੱਠ ਵੀ ਹੋਣ ਤਾਂ ਉਹ ਚੱਲ ਜਾਣੇ ਆ।
ਉਹ ਕੀ ਕਹਾਣੀ ਸੀ ਬਾਈ? ਹੂੰ। ਬਾਈ ਇਹ ਬਾਈ ਉਹ ਹੈ, ਇਹ ਬਾਈ ਕੋਲੇ ਦਸ ਕਿੱਲੇ ਦਾ ਕੀ, ਇਹਦੇ ਕੋਲੇ ਊੜਾ ਵੀ ਨਹੀਂ ਸੀ, ਇਹਨੇ ਦਸ ਕਿੱਲੇ ਬਣਾ ਲਏ।
ਜੇ ਤੁਸੀਂ।
ਪੰਜ ਸਾਲਾਂ ਦੇ ਵਿੱਚ। ਉਹਦੇ ਕੋਲੇ ਚਾਲੀ ਕਿੱਲੇ ਸੀ, ਉਹ ਮਤਲਬ ਸਾਲ ਦੇ ਵਿੱਚ ਹੀ ਵੇਚ ਕੇ ਖਾ ਗਿਆ। ਦਸ ਕਿੱਲੇ ਫਿਰ ਇਹ ਬਾਈ ਨੇ ਉਹ ਤੋਂ ਲਈ ਹੈ ਨਾ ਬਾਈ?
ਹਾਂਜੀ ਹਾਂਜੀ ਬਾਈ।
ਲਓ ਜੀ ਭੈਣ ਜੀ, ਫਿਰ ਤੁਸੀਂ ਇਹਨਾਂ ਦਾ ਪਤਾ ਕੀਤਾ ਕੋਈ ਵੀ ਕੋਈ ਮਤਲਬ ਨਸ਼ੇ ਪੱਤੇ ਵਾਲਾ ਬੰਦਾ ਤਾਂ ਨਹੀਂ, ਵੀ ਮੈਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਹਾਡੇ ਪਰਿਵਾਰ ਨੇ ਸੰਪਰਕ ਕੀਤਾ ਹੋਵੇ, ਇਹਨਾਂ ਨੇ ਪਰਿਵਾਰ ਨਾਲ ਕੋਈ ਗੱਲਬਾਤ ਇਹਨਾਂ ਬਾਰੇ ਪਤਾ ਤੁਸੀਂ ਪਤਾ ਕੀਤਾ ਕੋਈ ਚੱਲ?
ਹਾਂਜੀ, ਅਸੀਂ ਜਿਹੜੇ ਵਿਚੋਲਾ ਸਾਹਿਬ ਵੀਰ ਜੀ ਨੇਗੇ, ਇਹਨਾਂ ਤੋਂ ਸਾਰਾ ਕੁਝ ਪੁੱਛ ਕੇ, ਸਾਰੀ ਪੁੱਛ ਗਿੱਛ ਕਰਕੇ ਇਹਨਾਂ ਨੂੰ ਸਾਨੂੰ ਸਾਰਾ ਕੁਝ ਦੱਸਿਆ ਇਹਨਾਂ ਬਾਰੇ ਵੀ ਵਧੀਆ ਨੇਗੇ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਤਾਂ ਬਸ ਅਸੀਂ ਆਪਦਾ ਮਨ ਬਣਾ ਲਿਆ ਜੀ।
ਜੀ।
ਬਾਕੀ ਕੋਈ ਕੁਝ ਕਹੀ ਜਾਵੇ ਜੀ, ਸਾਨੂੰ ਇਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਦੱਸਤਾ ਵੀ ਕੁਝ ਖਾਂਦੇ ਪੀਂਦੇ ਨਹੀਂ।
ਸੋ ਬਈ ਇੱਕ ਗੱਲ ਹੈ, ਕੁੜੀ ਨੇ ਮਿਸਾਲ ਕਾਇਮ ਕਰਤੀ। ਕੁੜੀ ਕਹਿੰਦੀ ਅਸੀਂ ਤੁਰ ਕੇ ਆਏ ਹਾਂ, ਤੁਰ ਕੇ ਵਿਆਹ ਕਰਾਇਆ, ਵੀ ਮਤਲਬ ਇੱਥੋਂ ਪੈਲਸ ਤੋਂ ਲੈ ਕੇ ਘਰ ਤੱਕ ਇਹਨਾਂ ਨੇ ਕੋਈ ਬੰਦਾ ਨਹੀਂ ਬੁਲਾਇਆ। ਦਸ ਲੱਖ ਇਹਨਾਂ ਨੇ ਤਾਂ ਲਿਆ ਵੀ ਇਹ ਮੁੰਡੇ ਵਾਲਿਆਂ ਨੂੰ ਇਹ ਮਹਿਸੂਸ ਹੋ ਜਾਵੇ ਵੀ ਜੇ ਤੁਸੀਂ ਕੁੜੀਆਂ ਵਾਲਿਆਂ ਤੋਂ ਦਾਜ ਲੈਣਾ ਜਾਣਦੇ ਹੋ ਤਾਂ ਕੁੜੀਆਂ ਵਾਲੇ ਦਸ ਲੱਖ ਮੁੰਡਿਆਂ ਤੋਂ ਵੀ ਲੈ ਸਕਦੇ ਆ। ਪਰ ਇਹ ਕੁੜੀ ਨੇ ਦਸ ਲੱਖ ਰੁਪਈਆ ਖਾਧਾ ਨਹੀਂ। ਕਿਹਦੇ ਨਾਲ ਕਿਹਦੇ ਨਾਲ ਜਮ੍ਹਾਂ ਕਰਾਇਆ ਜੀ?
ਇਹਨਾਂ ਦੇ ਨਾਲ ਹੀ ਕਰਵਾਇਆ ਜੀ।
ਮਤਲਬ ਇਹਨਾਂ ਨੇ ਨਾਲ ਹੀ ਕਰਾਤਾ।
ਹਾਂਜੀ।
ਮਤਲਬ ਇਹਨਾਂ ਨੂੰ ਝਟਕਾ ਤਾਂ ਐਂ ਲੱਗਿਆ ਹੋਣਾ ਕਿ ਨਾ ਵੀ ਦਸ ਲੱਖ ਰੁਪਈਆ ਮੈਥੋਂ ਲੈ ਲਿਆ। ਝਟਕਾ ਲੱਗਿਆ ਤੁਹਾਨੂੰ ਬਈ ਪਹਿਲਾਂ ਪਹਿਲਾਂ?
ਹਾਂਜੀ, ਪਹਿਲਾਂ ਤਾਂ ਲੱਗਦਾ ਸੀ ਵੀ ਕੋਈ ਫਰਾਡ ਜਾਂ ਕੋਈ ਠੱਗੀ ਨਾ ਹੋਵੇ, ਪਰ ਹੁਣ ਮੇਰਾ ਮਨ ਆ ਜਿਹੜਾ ਬਹੁਤ ਹੀ ਯਾਨੀ ਕਿ ਗਰਵ ਨਾਲ ਭਰ ਚੁੱਕਿਆ ਵੀ ਯਾਨੀ ਕਿ ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਉਹ ਦਸ ਲੱਖ ਰੁਪਈਆ ਇਹਨਾਂ ਨੇ ਮੇਰੇ ਨਾਮ ਹੀ ਕਰਾਇਆ ਹੋਇਆ।
ਹੂੰ। ਬਾਈ ਇੱਕ ਹੀ ਦੱਸ ਯਾਰ ਵੀ ਜਿਹੜੇ ਲੋਕ ਕੁੜੀਆਂ ਤੋਂ ਦਸ ਦਸ ਵੀਹ ਵੀਹ ਲੱਖ ਰੁਪਈਆ ਲੈ ਕੇ ਜਾਂ ਉਹ ਗੱਡੀਆਂ ਲੈਂਦੇ ਆ ਜਾਂ ਉਹ ਖਾ ਜਾਂਦੇ ਆ, ਹਨਾ, ਉਹ ਮੈਂ ਤਾਂ ਇਹ ਇਹ ਕਹਿੰਦਾ ਵੀ ਜੇ ਤੁਸੀਂ ਕਿਸੇ ਤੋਂ ਦਾਜ ਲੈ ਵੀ ਲਿਆ ਕੁੜੀ ਵਾਲਿਆਂ ਤੋਂ, ਉਹ ਤੁਸੀਂ ਕੁੜੀ ਦੇ ਨਾਂ ਹੀ ਜਮ੍ਹਾਂ ਕਰਾ ਦਿਓ, ਕਿਉਂਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਕੰਮ ਆ ਸਕੇ।
ਹਾਂਜੀ। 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 ਹਾਂਜੀ।
ਤੁਹਾਡੀ ਸੋਚ ਮੈਨੂੰ ਬਹੁਤ ਵਧੀਆ ਲੱਗੀ ਬਾਈ।
ਹਾਂਜੀ।
ਤੇ ਕੀ ਬਾਈ, ਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਾਡਾ ਤਾਂ ਬਸ ਜੀ ਇਹੀ ਮੈਸੇਜ ਆ ਵੀ ਯਾਨੀ ਕਿ ਕਿਸੇ ਦਾ ਬੁਰਾ ਨਾ ਕਰੋ ਤੇ ਧੀਆਂ ਬਚਾਓ, ਧੀਆਂ ਪੜ੍ਹਾਓ, ਇਹੀ ਸਾਡਾ।
ਮੁੰਡਿਆਂ ਨਾਲੋਂ ਕੁੜੀਆਂ ਅੱਗੇ ਜਾਂਦੀਆਂ ਨੇ ਜੀ। ਧੀ ਨੂੰ ਕੁੱਖ ਦੇ ਵਿੱਚ ਕਤਲ ਨਹੀਂ ਕਰਨਾ ਚਾਹੀਦਾ, ਪੜ੍ਹਾਓ ਲਿਖਾਓ, ਧੀ ਨਾਲ ਹੀ ਜੱਗ ਅੱਗੇ ਵੱਧਦਾ ਜੀ।
ਹੂੰ। ਹਾਂ, ਤੇ ਇਹੋ ਜਿਹੇ ਇਹੋ ਜਿਹੇ ਵਿਚੋਲਿਆਂ ਨਾਲ ਸੰਪਰਕ ਕਰੋ ਜਿਹੜੇ ਬੰਦੇ ਲੋਕਾਂ ਦੀ ਜ਼ਿੰਦਗੀ ਬਣਾਉਂਦੇ ਆ।
ਹਾਂਜੀ।
ਅੱਜ ਤੱਕ ਇਹਨੇ ਪੈਸੇ ਦਾ ਲਾਲਚ ਨਹੀਂ ਕੀਤਾ ਕਿਸੇ ਨੂੰ, ਇਹਨੇ ਗਲਤ ਰਿਸ਼ਤਾ ਨਹੀਂ ਕਰਾਇਆ। ਤੇ ਬਾਈ ਦੀ ਸੋਚ ਹੈ, ਕਹਿੰਦਾ ਵੀ ਜੇ ਮੈਂ ਕਿਸੇ ਨਾਲ ਗਲਤ ਰਿਸ਼ਤਾ ਕਰਾਉਂਦਾ ਤਾਂ ਹੋ ਸਕਦਾ ਵੀ ਮੈਨੂੰ ਵੀ ਗਾਹਾਂ ਉਹ ਜਿਹਾ ਮੇਰੇ ਬੱਚਿਆਂ ਦੇ ਸਾਹਮਣੇ ਗੱਲਬਾਤ ਆਵੇ। ਤੇ ਬਾਈ ਲੋਕਾਂ ਲੋਕਾਂ ਨੂੰ ਮੋਟਾ ਪੈਸਾ ਤਾਂ ਨਹੀਂ ਛੱਪਿਆ ਤੁਸੀਂ ਅੱਜ ਤੱਕ?
ਜੇ
ਨਾ ਜੀ ਨਾ, ਜੋ ਇਹਨਾਂ ਨੇ ਆਪਦੀ ਖੁਸ਼ੀ ਨਾਲ ਦੇਤਾ, ਠੀਕ ਹੈ।
ਠੀਕ ਹੈ ਜੀ। ਲਓ ਵੀ ਬਹੁਤ ਵਧੀਆ ਇਹ ਬਾਈ ਇੱਕ ਸ-
ਜੇ ਆਪਣੀ ਧੀ ਹੋਊਗੀ ਜੀ, ਫੇਰ ਹੀ ਪੀੜ੍ਹੀ ਅੱਗੇ ਵਧੂਗੀ।
ਹੂੰ।
ਲੋਕਾਂ ਨੂੰ ਸੋਚਣਾ ਚਾਹੀਦਾ, ਫਿਰ ਪੀੜ੍ਹੀ ਕਿਵੇਂ ਵਧੂਗੀ ਜੇ ਆਪਾਂ ਧੀਆਂ ਨੂੰ ਮਾਰੀ ਜਾਵਾਂਗੇ ਜੀ?
ਬਿਲਕੁਲ ਜੀ, ਬਿਲਕੁਲ।
ਇਕੱਲਾ ਬੰਦਾ ਤਾਂ ਬੱਚੇ ਵੀ ਨਹੀਂ ਪੈਦਾ ਕਰ ਸਕਦਾ ਜੀ।
ਬਿਲਕੁਲ ਜੀ। ਸੋ ਦੋਸਤੋ, ਇਹ ਜਿਹੜੀ ਵੀਡੀਓ ਬਣਾਈ ਅਸੀਂ, ਇੱਕ ਫਿਲਮ ਬਣਾਈ ਹੈ ਜੀ, ਇਹ ਸਾਡੇ ਆਰਟਿਸਟ ਹੈ, ਇਹ ਕੁੜੀ ਹੈ, ਤੁਹਾਨੂੰ ਦੱਸਿਆ ਸੀ ਅਸੀਂ ਸੁੱਖੀ ਮਾਨਸਾ ਤੋਂ, ਇਹ ਜਿੰਦਰ ਬਾਈ ਜੀ ਹੈ, ਇਹ ਲਾਲੀ ਬਾਈ ਜੀ ਹੈ। ਜਿਹੜੇ ਵੀਰ ਗਾਲਾਂ ਕੱਢਦੇ ਸਾਨੂੰ, ਤੁਸੀਂ ਗਾਲਾਂ ਸਾਨੂੰ ਕੱਢੋ, ਅਸੀਂ ਤੁਹਾਨੂੰ ਰਿਪਲਾਈ ਨਹੀਂ ਕਰਦੇ, ਨਾ ਅਸੀਂ ਰਿਪਲਾਈ ਅੱਜ ਕਰੀਏ ਨਾ ਕੱਲ੍ਹ ਨੂੰ ਕਰੀਏ, ਸਾਡੇ ਕੋਲ ਫਾਲਤੂ ਟਾਈਮ ਹੈ ਨਹੀਂ। ਅਸੀਂ ਤੁਹਾਨੂੰ ਇਹ ਦੱਸਦੇ ਹਾਂ ਵੀ ਅਸੀਂ ਹਰੇਕ ਵੀਡੀਓ ਨੂੰ ਕਾਲਪਨਿਕ ਬਣਾ ਕੇ ਵੀਡੀਓ ਪਾਉਂਦੇ ਹਾਂ। ਸਾਡਾ ਕਿਸੇ ਬੰਦੇ ਨਾਲ ਕੋਈ ਕਿਸੇ ਨਾਲ ਸਮਾਜ ਨਾਲ ਕਿਸੇ ਬੰਦੇ ਨਾਲ ਕੋਈ ਸਾਡਾ ਸੰਬੰਧ ਨਹੀਂ। ਸਾਡੀਆਂ ਵੀਡੀਓ ਕਾਲਪਨਿਕ ਹੈ। ਜਿਹੜੇ ਬੰਦੇ ਫਿਰ ਵੀ ਗਾਲਾਂ ਕੱਢਦੇ, ਕੱਢੀ ਚੱਲੋ, ਜਿਹੜਾ ਇਸ ਤਰ੍ਹਾਂ ਦਾ ਕੰਮ ਕਰਨਾ ਬਈ। ਸੋ ਵੀਡੀਓ ਵਧੀਆ ਲੱਗੀ ਹੈ, ਸ਼ੇਅਰ ਕਰ ਦਿਓ। ਇਹ ਅਸੀਂ ਮੈਸੇਜ ਦਿੱਤਾ ਵੀ ਪੰਜਾਬ ਦੇ ਵਿੱਚ ਲੋਕ ਕੁੜੀਆਂ ਮਰਵਾ ਰਹੇ ਆ ਪੂਰੀ ਇੰਡੀਆ 'ਚ। ਕੁੜੀਆਂ ਨੂੰ ਜੱਗ ਦਿਖਾਓ, ਜੱਗ ਦਿਖਾਉਣ ਦਿਖਾਉਣ ਤੋਂ ਪਹਿਲਾਂ ਉਹਨਾਂ ਨੂੰ ਗੱਖ ਚੱਕਰ ਨਾ ਕਰਾਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਕਰ ਦਿਓ ਵੀਡੀਓ ਨੂੰ ਸ਼ੇਅਰ।